ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਵੱਡੇ ਸਾਰੇ ਰਾਹ ਤੋਂ ਜਾਂਦੀ ਪਿੰਡ ਨੂੰ ਦੋਨੇ ਪਾਸੇ ਸਰਕਾਂਦਿਆਂ ਨਾਲ ਲਪੇਟੀ ਟੇਢੀ-ਮੇਢੀ ਡੰਡੀ ਪਿੰਡ ਆਣ ਵੜਦੀ ਤੇ ਪਿੱਛੇ ਛੱਡ ਜਾਂਦੀ ਕਿੰਨੀ ਸਾਰੀ ਉੱਡਦੀ ਧੂੜ। ਸ਼ਹਿਰੋਂ ਇੱਕੋ ਹੀ ਬੱਸ ਦਿਨ ਵਿੱਚ ਇੱਕ ਹੀ ਗੇੜਾ ਮਾਰਦੀ। ਟਾਂਗੇ ਤੇ ਬੈਲ ਗੱਡੀਆਂ ਹੀ ਆਉਣ-ਜਾਣ ਦਾ ਮੁੱਖ ਸਾਧਨ ਸੀ। ਤਰਕਾਲਾਂ ਤੱਕ ਉਹ ਸਾਧਨ ਡੰਡੀ ਰਾਹੀਆਂ ਨਾਲ ਜਾਗਦੀ ਰਹਿੰਦੀ। ਅਪਣੱਤ ਦੇ ਭਰੇ ਜਦੋਂ ਇੱਕ ਦੂਜੇ ਨੂੰ ਰਾਹੀ ਮਿਲਦੇ ਤਾਂ ਦੋਨੇ ਪਾਸਿਓਂ ਫ਼ਤਿਹ ਬੁਲਾਉਂਦੇ। ਮਹਿਸੂਸ ਹੁੰਦਾ ਜਿਵੇਂ ਕਾਲੀ ਰਾਤ ਵਿੱਚ ਕਿਧਰੇ ਸੂਰਜ ਨਿਕਲ ਆਇਆ ਹੋਵੇ। ਪਿੰਡ ਵੜਦਿਆਂ ਹੀ ਵੱਡਾ ਸਾਰਾ ਬੋਹੜ ਤੇ ਪੱਕੇ ਇੱਟਾਂ ਦਾ ਥੜ੍ਹਾ ਪਿੰਡ ਦੇ ਕਿੰਨੇ ਹੀ ਬਜ਼ੁਰਗਾਂ ਦੀ ਜਿਵੇਂ ਜੀਵਨ-ਗਾਥਾ ਸੰਭਾਲੀ ਬੈਠਾ ਹੋਵੇ। ਅਕਸਰ ਹੀ ਦਿਨ ਚੜ੍ਹਦੇ ਸੱਥ ਵਿੱਚ ਰੌਣਕਾਂ ਲੱਗ ਜਾਂਦੀਆਂ। ਨਾ ਕਿਧਰੇ ਅਖ਼ਬਾਰ, ਨਾ ਟੈਲੀਵਿਜ਼ਨ, ਪਰ ਫਿਰ ਵੀ ਪਤਾ ਨਹੀਂ ਦਿਆਲੇ ਛੜੇ ਨੂੰ ਕਿੱਧਰੋਂ ਖ਼ਬਰਾਂ ਲੱਭ ਜਾਂਦੀਆਂ। ਪਿੰਡ ਦੀ ਹਰ ਉੱਨੀ-ਇੱਕੀ ਨੂੰ ਉਹ ਸੱਥ ਵਿੱਚ ਉਧੇੜ ਸੁੱਟਦਾ। ਬਾਬੇ ਮੱਘਰ ਨੇ ਬਥੇਰਾ ਕਹਿਣਾ, "ਓਏ, ਕਿਸੇ ਦੇ ਘਰ ਲੱਗੀ ਅੱਗ ਦਾ ਸੇਕ ਕਦੇ ਨਿੱਘ ਨਹੀਂ ਦਿੰਦਾ ਹੁੰਦਾ। ਐਵੇਂ ਨਾ ਕਿਸੇ ਦੀ ਗੱਲ ਨੂੰ ਊਠ ਦੇ ਬੁੱਲ੍ਹਾਂ ਵਾਂਗ ਲਮਕਾਇਆ ਕਰ।" ਦਿਆਲੇ ਛੜੇ ਨੇ ਆਪਣੀਆਂ ਇਹਨਾਂ ਹੀ ਮਾੜੀਆਂ ਆਦਤਾਂ ਕਾਰਨ ਕਈ ਵਾਰ ਪੰਚਾਇਤ ਵਿੱਚ ਮਾਫ਼ੀਆਂ ਮੰਗ ਖਹਿੜਾ ਛੁਡਵਾਇਆ। ਪਿੰਡ ਦੀ ਛੱਤ ਦੇ ਨਾਲ ਹੀ ਦੋ ਕਮਰਿਆਂ ਵਾਲਾ ਖੁੱਲ੍ਹਾ-ਡੁੱਲ੍ਹਾ ਸਕੂਲ, ਜਿੱਥੇ ਪਿੰਡ ਦੇ ਸਾਰੇ ਬੱਚੇ ਪੜ੍ਹਦੇ। ਉਹਨਾਂ ਸਮਿਆਂ ਵਿੱਚ ਕੋਈ ਵਿਰਲਾ-ਟਾਵਾਂ ਹੀ ਬੱਚਾ ਸ਼ਹਿਰ ਪੜ੍ਹਦਾ। ਮੈਂ ਤੇ ਮੇਰੇ ਬਚਪਨ ਦਾ ਆੜੀ ਜਿੰਦਰ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਕਿੰਨਾ-ਕਿੰਨਾ ਚਿਰ ਸੱਥ ਵਿੱਚ ਬਜ਼ੁਰਗਾਂ ਦੀਆਂ ਗੱਲਾਂ ਸੁਣੀ ਜਾਂਦੇ। ਜਦ ਘਰ ਪਰਤਣਾ ਤਾਂ ਰਸਤੇ ਵਿੱਚ ਕਈ ਵਾਰੀ ਦਿਆਲਾ ਛੜਾ ਮਿਲ ਜਾਂਦਾ। ਉਸ ਦੀ ਅੱਖਾਂ ਵਿਚਲੀ ਘੂਰੀ ਤੇ ਕਚੀਚੀ ਵੱਟ ਇੱਕ ਹੱਥ ਦੀ ਮੁੱਠੀ ਦੂਜੇ ਹੱਥ 'ਤੇ ਸਾਡੇ ਵੱਲ ਵੇਖ ਮਾਰਨੀ ਤਾਂ ਅਸੀਂ ਡਰ ਜਾਣਾ। ਮੈਂ ਡਰ ਦੇ ਮਾਰੇ ਨਾਲ ਹੀ ਤਾਏ ਕੇ ਘਰੇ ਵੜ ਜਾਣਾ, ਪਰ ਤਾਇਆ ਵੀ ਤਾਂ ਪਤਾ ਨਹੀਂ ਕਿਉਂ ਮੈਨੂੰ ਉਵੇਂ ਹੀ ਦੇਖਦਾ ਜਿਵੇਂ ਮੈਨੂੰ ਦਿਆਲਾ ਛੜਾ ਵੇਖਦਾ, ਤੇ ਫਿਰ ਮੈਂ ਪਲ ਭਰ ਰੁਕ ਘਰੇ ਆ ਜਾਂਦਾ। ਇੱਕ ਦਿਨ ਸੱਥ ਵਿੱਚ ਕਿਸੇ ਨੇ ਦੱਸਿਆ ਕਿ ਸਾਲ ਦੇ ਅਖ਼ੀਰਲੇ ਮਹੀਨੇ ਜਦੋਂ ਗੱਡੀਆਂ ਵਾਲੇ ਆਣ ਮੰਡੀ ਵਿੱਚ ਰੁਕਦੇ ਤਾਂ ਉਹਨਾਂ ਦੀ ਇੱਕ ਕੁੜੀ ਛਿੰਦੀ ਨੂੰ ਆਹ ਦਿਆਲੇ ਛੜੇ ਨੇ ਉੱਚਾ-ਨੀਵਾਂ ਬੋਲ ਦਿੱਤਾ ਸੀ ਤੇ ਫਿਰ ਕਬੀਲੇ ਦੇ ਮਰਦਾਂ ਨੇ ਦਿਆਲੇ ਛੜੇ ਦੀ ਬਹੁਤ ਕੁੱਟਮਾਰ ਕੀਤੀ। ਗੱਲ ਪੰਚਾਇਤ ਵਿੱਚ ਪਹੁੰਚੀ ਤਾਂ ਪਿੰਡ ਦੇ ਸਰਪੰਚ ਜਾਗਰ ਸਿੰਘ ਨੇ ਕਸੂਰ ਦਿਆਲੇ ਛੜੇ ਦਾ ਕੱਢਿਆ ਤੇ ਅਖ਼ੀਰ ਦਿਆਲੇ ਛੜੇ ਨੂੰ ਗੱਡੀਆਂ ਵਾਲੀ ਛਿੰਦੀ ਦੇ ਪੈਰੀਂ ਹੱਥ ਲਾ ਮਾਫ਼ੀ ਮੰਗਣੀ ਪਈ। ਬੱਸ ਉਦੋਂ ਤੋਂ ਹੀ ਦਿਆਲਾ ਛੜਾ ਸਰਪੰਚ ਜਾਗਰ ਸਿੰਘ ਲਈ ਅੰਦਰੋ-ਅੰਦਰੀਂ ਜ਼ਹਿਰ ਉਗਲਦਾ ਰਹਿੰਦਾ। ਇਸੇ ਲਈ ਦਿਆਲੇ ਛੜੇ ਨੂੰ ਮੇਰੇ ਬਾਰੇ ਵੀ ਪਤਾ ਸੀ ਕਿ ਇਹ ਸਰਪੰਚ ਜਾਗਰ ਸਿੰਘ ਦਾ ਛੋਟਾ ਪੁੱਤ ਹੈ।
ਅੜਬ ਸੁਭਾਅ ਤੇ ਸਰਪੰਚੀ ਨੇ ਬਾਪੂ ਦੇ ਪਿੰਡ ਵਿੱਚ ਕਿੰਨੇ ਹੀ ਵੈਰੀ ਬਣਾ ਛੱਡੇ ਸਨ। ਸਰਪੰਚੀ ਦੀਆਂ ਵੋਟਾਂ ਵਿੱਚ ਕਿੰਨੀ ਵਾਰੀ ਤਾਇਆ ਵੀ ਖੜ੍ਹਾ ਸੀ, ਪਰ ਹਰ ਵਾਰ ਹਾਰ ਜਾਂਦਾ। ਖੇਤ ਬੰਨੇ ਤਾਂ ਤਾਏ ਨੇ ਕਿੰਨਾ ਚਿਰ ਪਹਿਲਾਂ ਹੀ ਅੱਡੋ-ਅੱਡ ਕਰਵਾ ਲਏ। ਸਾਡੇ ਬਜ਼ੁਰਗਾਂ ਦੀ ਸਾਂਝੀ ਜ਼ਮੀਨ ਬਾਪੂ ਦੇ ਹਿੱਸੇ ਆਈ, ਕਿਉਂਕਿ ਉਹਨਾਂ ਦੀ ਸਾਂਭ-ਸੰਭਾਲ ਅਖੀਰ ਤੱਕ ਬਾਪੂ ਨੇ ਹੀ ਕੀਤੀ ਸੀ। ਪਰ ਤਾਏ ਨੂੰ ਇਹ ਮਨਜ਼ੂਰ ਨਹੀਂ ਸੀ ਤੇ ਉਹ ਵਿੱਚੋਂ ਆਪਣਾ ਹਿੱਸਾ ਮੰਗਦਾ, ਜਿਸ ਕਾਰਨ ਕਈ ਵਾਰ ਥਾਣੇ ਕਚਹਿਰੀਆਂ ਵਿੱਚ ਵੀ ਜਾਣਾ ਪਿਆ, ਪਰ ਫੈਸਲਾ ਸਾਡੇ ਹੱਕ ਵਿੱਚ ਹੀ ਹੁੰਦਾ। ਪਤਾ ਨਹੀਂ ਤਾਇਆ ਕਿਉਂ ਜਿੱਦ ਕਰੀ ਬੈਠਾ ਸੀ ਤੇ ਜਿਸ ਕਾਰਨ ਉਹ ਵੀ ਦਿਆਲੇ ਛੜੇ ਵਾਂਗ ਸਾਡੇ ਪ੍ਰਤੀ ਅੰਦਰੋ-ਅੰਦਰੀ ਜ਼ਹਿਰ ਉਗਲਦਾ ਰਹਿੰਦਾ ਤੇ ਸ਼ਾਇਦ ਬਾਪੂ ਨੂੰ ਵੀ ਆਪਣੇ ਨਾਲ ਦੇ ਜੰਮੇ ਨਾਲੋਂ ਵੱਧ ਜ਼ਮੀਨ ਪਿਆਰੀ ਹੋ ਗਈ ਸੀ। ਪਤਾ ਨਹੀਂ ਇਹ ਕਿਉਂ ਕਿਹੋ ਜਿਹੀ ਅਣਖ ਸੀ ਜਿਸ ਨੇ ਦੋਵਾਂ ਭਰਾਵਾਂ ਦੇ ਵਿਚਕਾਰ ਨਫ਼ਰਤੀ ਕੰਧ ਉਸਾਰ ਦਿੱਤੀ ਤੇ ਅੱਗੇ ਜਾ ਪਤਾ ਨਹੀਂ ਇਸ ਦੇ ਕੀ ਭਿਆਨਕ ਸਿੱਟੇ ਨਿਕਲਣ ਵਾਲੇ ਸੀ। ਅੱਜ ਸਵਖਤੇ ਹੀ ਗੁਰੂ ਘਰ ਪਾਠੀ ਦੇ ਗੁਰੂ ਘਰ ਦੇ ਪਾਠੀ ਵੱਲੋਂ ਜਦੋਂ ਆਵਾਜ਼ ਆਈ ਤਾਂ ਇੱਕਦਮ ਦਾਦੀ ਚੇਤੇ ਆ ਗਈ। ਅਕਸਰ ਹੀ ਗਰਮੀ ਦੀਆਂ ਰਾਤਾਂ ਵਿੱਚ ਮੈਂ ਦਾਦੀ ਨਾਲ ਹੀ ਖੁੱਲ੍ਹੇ ਵਿਹੜੇ ਵਿੱਚ ਮੰਜੇ 'ਤੇ ਪੈ ਨੀਲੇ ਅਸਮਾਨ ਨੂੰ ਤਾਰਿਆਂ ਨਾਲ ਭਰਿਆ ਵੇਖਦੇ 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 ਬਾਤਾਂ ਸੁਣ ਸੁਣਦੇ ਰਹਿਣਾ। ਦਾਦੀ ਤੋਂ ਮੈਂ ਕਈ ਵਾਰ ਤਾਰੋ ਦੀ ਬਾਤ ਸੁਣਦਾ। ਕਾਲੇ ਰੰਗ ਦੀ ਘੱਗਰੀ ਤੇ ਉੱਤੇ ਕਿੰਨੇ ਸਾਰੇ ਹੀ ਜੜੇ ਹੋਏ ਸਿਤਾਰੇ, ਮੱਥੇ 'ਤੇ ਇੱਕ ਪਾਸੇ ਨਿੱਕਾ ਜਿਹਾ ਖੁਣਿਆ ਹੋਇਆ ਚੰਦ। ਤੇ ਹੱਥ ਵਿੱਚ ਕਿੰਨੇ ਸਾਰੇ ਤੱਕਲੇ ਖੁਰਚਣੇ ਲੈ ਪਿੰਡ ਦੀ ਹਰ ਗਲੀ ਵਿੱਚ ਫਿਰਦੀ ਇੰਜ ਜਾਪਦੀ ਜਿਵੇਂ ਕੋਈ ਆਸਮਾਨੋਂ ਉਤਰੀ ਅਪਸਰਾ ਹੋਵੇ। ਤੇ ਮੈਂ ਵੀ ਉਸ ਨੀਲੇ ਆਸਮਾਨ ਵਿੱਚ ਤਾਰੋ ਨੂੰ ਲੱਭਦੇ-ਲੱਭਦੇ ਪਤਾ ਹੀ ਨਹੀਂ ਕਦੋਂ ਸੌਂ ਜਾਂਦਾ। ਤੇ ਅੱਜ ਗੁਰੂ ਘਰੋਂ ਫਿਰ ਆਵਾਜ਼ ਆਈ ਕਿ ਭਾਈ ਮੰਡੀ ਵਿੱਚੋਂ ਆਪੋ ਆਪਣੀਆਂ ਪਾਥੀਆਂ ਨੂੰ ਚੁੱਕ ਲਵੋ, ਕਿਉਂਕਿ ਗੱਡੀਆਂ ਵਾਲਿਆਂ ਦਾ ਕਾਫ਼ਲਾ ਕੁਝ ਦਿਨ ਆਪਣੇ ਹੀ ਪਿੰਡ ਰੁਕੇਗਾ। ਅਚਾਨਕ ਕੰਨਾਂ ਵਿੱਚ ਟਨ-ਟਨ ਦੀਆਂ ਆਵਾਜ਼ਾਂ ਆਉਣ ਲੱਗੀਆਂ, ਬਲਦਾਂ ਦੇ ਗਲਾਂ ਵਿੱਚ ਬੰਨ੍ਹੀਆਂ ਟੱਲੀਆਂ ਖੜਕਣ ਲੱਗੀਆਂ। ਦੌੜ ਬੂਹੇ ਕੋਲ ਗਿਆ ਤਾਂ ਕਾਫ਼ਿਲਾ ਪਿੰਡ ਵਿੱਚ ਪਹੁੰਚ ਚੁੱਕਾ ਸੀ। ਜਿਸ ਤਰ੍ਹਾਂ ਦਾਦੀ ਬਾਤਾਂ ਵਿੱਚ ਦੱਸਦੀ ਹੁੰਦੀ ਸੀ ਕਿ ਸਭ ਕੁਝ ਉਸੇ ਤਰ੍ਹਾਂ ਹੀ ਸੀ। ਮਹਿਸੂਸ ਹੋਇਆ ਜਿਵੇਂ ਅਸਮਾਨੋਂ ਉਤਰ ਸਾਰੀਆਂ ਹੀ ਅਪਸਰਾਂ ਸਾਡੇ ਪਿੰਡ ਵਿੱਚ ਆ ਗਈਆਂ ਹੋਣ। ਢਲੀ ਸ਼ਾਮ 'ਤੇ ਮੈਂ ਤੇ ਮੇਰਾ ਆੜੀ ਅਜਿੰਦਰ ਮੰਡੀ ਵਿੱਚ ਲੁਕ ਕੇ ਉਹਨਾਂ ਗੱਡੀਆਂ ਵਾਲਿਆਂ ਨੂੰ ਵੇਖਦੇ। ਮੇਰੇ ਮਨ ਵਿੱਚ ਪਤਾ ਨਹੀਂ ਕਿਉਂ ਅਜੀਬ ਜਿਹੇ ਵਲਵਲੇ ਉੱਠਦੇ। ਮੇਰੀਆਂ ਅੱਖਾਂ ਜਿਵੇਂ ਉਸ ਤਾਰੋ ਨੂੰ ਹੀ ਲੱਭਦੀਆਂ ਹੋਣ। ਸਕੂਲੋਂ ਵੜ ਸਕੂਲੋਂ ਘਰ ਵੜਦਿਆਂ ਹੀ ਕੰਨੀਂ ਆਵਾਜ਼ ਪਈ, "ਬੀਜੀ, ਇਹ ਸ਼ੁੱਧ ਧਾਤੂ ਕਾ ਹੈ, ਕਭੀ ਖ਼ਰਾਬ ਨਹੀਂ ਹੋਗਾ।" ਥੋੜ੍ਹਾ ਹੋਰ ਨੇੜੇ ਗਿਆ ਤਾਂ ਗੱਡੀਆਂ ਵਾਲੀ ਮਾਂ ਨੂੰ ਤੱਕਲੇ ਖੁਰਚਣੇ ਵਿਖਾ ਰਹੀ ਸੀ। ਉਹ ਗੱਡੀਆਂ ਵਾਲੀ ਦੇ ਦੂਜੇ ਪਾਸੇ ਵੇਖਿਆ ਤਾਂ ਰੂਹ ਜਿਹੀ ਖਿੜ ਗਈ। ਸੱਚਮੁੱਚ ਅੱਜ ਜਿਵੇਂ ਨਿੱਕੀ ਜਿਹੀ ਤਾਰੋ ਘਰ ਆ ਗਈ ਹੋਵੇ। ਮੈਂ ਇੱਕ ਟੁੱਕ ਉਸ ਨੂੰ ਵੇਖਦਾ ਹੀ ਰਿਹਾ ਤੇ ਉਸ ਨੇ ਵੀ ਸਰਸਰੀ ਜਿਹੀ ਨਜ਼ਰ ਨਾਲ ਮੇਰੇ ਵੱਲ ਵੇਖਿਆ।
ਮਾਂ ਕਈ ਵਾਰ ਉਸ ਗੱਡੀਆਂ ਵਾਲੀ ਨੂੰ ਆਟਾ, ਦਾਲ ਤੇ ਹੋਰ ਵਰਤਣ ਵਾਲਾ ਸਮਾਨ ਦੇ ਦਿੰਦੀ ਤੇ ਬਦਲੇ ਵਿੱਚ ਕੁਝ ਸਮਾਨ ਲੈ ਲੈਂਦੀ। ਇਸੇ ਗੱਡੀਆਂ ਵਾਲੀ ਦਾ ਨਾਂ ਛਿੰਦੀ ਸੀ, ਜਿਸ ਨੂੰ ਬਾਪੂ ਨੇ ਭਰੀ ਪੰਚਾਇਤ ਵਿੱਚ ਮਾਣ-ਸਨਮਾਨ ਬਖ਼ਸ਼ਿਆ ਸੀ ਤੇ ਦਿਆਲੇ ਬੁੜ੍ਹੇ ਨੂੰ ਬੇਇੱਜ਼ਤੀ ਕਰ ਭਰੀ ਪੰਚਾਇਤ ਵਿੱਚੋਂ ਕੱਢਿਆ ਸੀ। ਇਸੇ ਕਰਕੇ ਗੱਡੀਆਂ ਵਾਲਿਆਂ ਦਾ ਸਾਡੇ ਘਰੇ ਆਉਣਾ-ਜਾਣਾ ਕਾਫ਼ੀ ਹੁੰਦਾ ਸੀ। ਉਸ ਗੱਡੀਆਂ ਵਾਲੀ ਦਾ ਨਾਂ ਤਾਂ ਮੈਨੂੰ ਪਤਾ ਨਹੀਂ ਸੀ, ਪਰ ਮੈਂ ਉਸ ਨੂੰ ਤਾਰੋ ਹੀ ਆਖਦਾ। ਕੁਝ ਮਹੀਨੇ ਰੁਕ ਜਦ ਉਹ ਚਲੇ ਜਾਂਦੇ ਤਾਂ ਮੇਰਾ ਕਿਧਰੇ ਮਨ ਨਾ ਲੱਗਣਾ। ਅਕਸਰ ਸੋਚਣਾ ਕਿ ਤਾਰੋ ਵੀ ਮੈਨੂੰ ਯਾਦ ਕਰਦੀ ਹੋਵੇਗੀ ਕਿ ਨਹੀਂ। ਬਚਪਨ ਦੀਆਂ ਅਭੁੱਲ, ਬੇਸੁਆਰਥ ਗੱਲਾਂ ਸੋਚ ਦਿਨ ਰਾਤ ਲੰਘਦੇ ਗਏ। ਜਦ ਕਬੀਲਾ ਫੇਰ ਆਉਂਦਾ ਤਾਂ ਤਾਰੋ ਵੀ ਦੌੜੀ ਘਰ ਆ ਜਾਂਦੀ ਤੇ ਅਸੀਂ ਇਕੱਠੇ ਖੇਡਦੇ ਰਹਿਣਾ। ਬਚਪਨ ਵਿੱਚੋਂ ਨਿਕਲ ਆਣ ਜਵਾਨੀ ਵਿੱਚ ਪੈਰ ਧਰ ਲਏ ਤੇ ਹੌਲੀ-ਹੌਲੀ ਪਿੰਡ ਵਾਲਿਆਂ ਨੇ ਉਹਨਾਂ ਗੱਡੀਆਂ ਵਾਲਿਆਂ ਨੂੰ ਪੱਕੇ ਤੌਰ 'ਤੇ ਰਹਿਣ ਲਈ ਮੰਡੀ ਦੇ ਨਾਲ ਹੀ ਜਗ੍ਹਾ ਦੇ ਦਿੱਤੀ। ਅਕਸਰ ਹੀ ਪਿੰਡ ਦੀ ਉਹ ਡੰਡੀ ਦੇ ਨਾਲ ਲੱਗੇ ਸਰਕਾਨਿਆਂ ਦੇ ਓਹਲੇ ਮੈਂ ਤੇ ਤਾਰੋ ਕਈ ਵਾਰ ਮਿਲਦੇ। ਤਾਰੋ ਦੇ ਮਨ ਵਿੱਚ ਉੱਡਦੇ ਕਿੰਨੇ ਸਾਰੇ ਸਵਾਲ ਮੈਨੂੰ ਵੀ ਬੇਚੈਨ ਕਰਦੇ। ਉਸ ਦੀ ਦੂਰ ਦ੍ਰਿਸ਼ਟੀ ਅਗਲੇ ਭਵਿੱਖ ਦਾ ਸ਼ੀਸ਼ਾ ਵਿਖਾਉਂਦੀ ਤੇ ਸ਼ੀਸ਼ਾ ਸਾਫ਼ ਦਿਸਦਾ ਕਿ ਇਹ ਰਿਸ਼ਤਾ ਸਮਾਜ ਨੇ ਕਿਸੇ ਵੀ ਹਾਲਤ ਵਿੱਚ ਕਬੂਲ ਨਹੀਂ ਕਰਨਾ। ਜਾਤ-ਪਾਤ ਦੀਆਂ ਵੱਡੀਆਂ-ਵੱਡੀਆਂ ਕੰਧਾਂ ਉਸਰ ਜਾਂਦੀਆਂ। ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਫਿਰ ਤੋਂ ਕਸਮਾਂ ਖਾਧੀਆਂ ਗਈਆਂ। ਸਵੇਰ ਹੁੰਦਿਆਂ ਹੀ ਜਿਵੇਂ ਪਿੰਡ ਵਿੱਚ ਕੋਈ ਭੂਚਾਲ ਜਿਹਾ ਆ ਗਿਆ ਹੋਵੇ। ਸਵੇਰ ਹੀ ਜਿੰਦਰ ਵੀ ਘਰ ਆਣ ਵੜਿਆ। ਜਿੰਦਰ ਦੇ ਚਿਹਰੇ ਦੀ ਘਬਰਾਹਟ ਦੱਸ ਰਹੀ ਸੀ ਕਿ ਜ਼ਰੂਰ ਕੋਈ ਅਣਹੋਣੀ ਹੋ ਗਈ ਏ। ਵਿਹੜੇ ਵਿੱਚ ਵੇਖਿਆ ਤਾਂ ਕੋਈ ਨਹੀਂ ਸੀ। ਘਬਰਾਏ ਹੋਏ ਜਿੰਦਰ ਦੇ ਮੂੰਹੋਂ ਬੱਸ ਇੰਨਾ ਹੀ ਨਿਕਲਿਆ, "ਓਏ ਤੇਰੀ ਤਾਰੋ, ਉਹ ਵੇਖ ਆਪਣੀ ਸੱਥ ਵਿੱਚ, ਕੀ ਹਾਲ ਹੋਇਆ ਪਿਆ ਤਾਰੋ ਦਾ।" ਆਪ ਮੁਹਾਰੇ ਹੀ ਨੰਗੇ ਪੈਰੀਂ ਮੈਂ ਸੱਥ ਵੱਲ ਦੌੜ ਪਿਆ। ਸੱਥ ਵਿੱਚ ਸਾਰਾ ਪਿੰਡ ਇਕੱਠਾ ਹੋਇਆ ਪਿਆ ਸੀ। ਇੱਕ ਪਾਸੇ ਗੱਡੀਆਂ ਵਾਲੇ ਤੇ ਦੂਜੇ ਪਾਸੇ ਸਾਰੇ ਪਿੰਡ ਤੇ ਪੰਚਾਇਤ। ਸੱਥ ਦੇ ਵਿਚਕਾਰ ਕਿਸੇ ਦੋਸ਼ੀਆਂ ਵਾਂਗ ਉਹ ਤਾਰੋ ਫੁੱਲਾਂ ਵਾਂਗ ਮੁਰਝਾਈ ਬੈਠੀ ਸੀ। ਮਹਿਸੂਸ ਹੋ ਰਿਹਾ ਸੀ ਜਿਵੇਂ ਤਾਰੋ ਦੀ ਆਤਮਾ ਤੇ ਉਸਦੇ ਸਰੀਰ ਨੂੰ ਕਿਸੇ ਨੇ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਹੋਵੇ। ਮੈਨੂੰ ਤਾਰੋ ਤੋਂ ਬਿਨਾਂ ਹੋਰ ਕੋਈ ਦਿਖਾਈ ਨਹੀਂ ਸੀ ਦੇ ਰਿਹਾ ਤੇ ਮੈਂ ਘੁੱਟ ਤਾਰੋ ਨੂੰ ਕਲੇਵੇ ਵਿੱਚ ਲੈ ਲਿਆ। ਸਾਹਮਣੇ ਬੈਠਾ ਬਾਪੂ ਤੇ ਭਰੀ ਪੰਚਾਇਤ ਇਹ ਵੇਖ ਉੱਠ ਖਲੋ ਗਈ। ਬਾਪੂ ਨੇ ਗੁੱਸੇ ਨਾਲ ਮੈਨੂੰ ਗਲੇ ਤੋਂ ਫੜ ਤਾਰੋ ਤੋਂ ਪਾਸੇ ਕਰ ਦਿੱਤਾ। ਹਰ ਪਾਸੇ ਅਣਖਾਂ ਦੀ ਗੱਲ ਹੋਣ ਲੱਗੀ। ਲੱਗਿਆ ਜਿਵੇਂ ਸਾਡੀ ਮੁਹੱਬਤ ਇਹਨਾਂ ਅਣਖਾਂ ਅੱਗੇ ਬਹੁਤ ਨਿਮਾਣੀ ਜਿਹੀ ਹੋਵੇ। "ਕਿਉਂ ਸਰਪੰਚਾ, ਹੁਣ ਸੁਣਾ ਫ਼ੈਸਲਾ?" ਕਚੀਚੀ ਜਿਹੀ ਵੱਟ ਦਿਆਲੇ ਛੜੇ ਨੇ ਬਾਪੂ ਵੱਲ ਉਂਗਲ ਕਰ ਦਿੱਤੀ। ਭਰੀ ਪੰਚਾਇਤ ਨੇ ਸਾਡੀ ਕੋਈ ਨਹੀਂ ਸੁਣੀ ਤੇ ਕਬੀਲੇ ਵਾਲਿਆਂ ਨੂੰ ਹਮੇਸ਼ਾ ਲਈ ਪਿੰਡੋਂ ਬਾਹਰ ਕੱਢ ਦਿੱਤਾ। ਗੱਡੀਆਂ ਵਾਲੀ ਛਿੰਦੀ ਨੇ ਵੀ ਬਾਪੂ ਤੇ ਪਿੰਡ ਵਾਲਿਆਂ ਦਾ ਬਹੁਤ ਮਿੰਨਤ-ਤਰਲਾ ਕੀਤਾ, ਪਰ ਬਾਪੂ ਦੀ ਅਣਖ ਸਿਰ ਚੜ੍ਹ ਬੋਲਦੀ, "ਓਏ ਦਫ਼ਾ ਹੋ ਜਾਓ ਇੱਥੋਂ, ਭਲਾ ਥੋਡੇ ਵਰਗਿਆਂ ਦੀਆਂ ਧੀਆਂ-ਭੈਣਾਂ ਕਦੇ ਸਰਦਾਰਾਂ ਦੇ ਘਰ ਦੀਆਂ ਇੱਜ਼ਤਾਂ ਨਹੀਂ ਬਣਦੀਆਂ।
ਤੇ ਅਖੀਰ ਕਬੀਲੇ ਵਾਲਿਆਂ ਨੂੰ ਪਿੰਡੋਂ ਕੱਢ ਦਿੱਤਾ ਗਿਆ। ਘਰਦਿਆਂ ਦੇ ਕਹਿਣ 'ਤੇ ਵੱਡੀ ਭਰਜਾਈ ਨੇ ਆਪਣੇ ਪੇਕੇ ਪਿੰਡੋਂ ਮੇਰੇ ਲਈ ਕੁੜੀ ਦਾ ਰਿਸ਼ਤਾ ਵੇਖ ਲਿਆ ਸੀ। ਵੱਡੀ ਭਰਜਾਈ ਮੇਰੇ ਲਈ ਮਾਵਾਂ ਸਮਾਨ ਸੀ। ਬੇਸ਼ੱਕ ਉਹਨਾਂ ਉਸਦੇ ਆਪਣੇ ਕੋਈ ਔਲਾਦ ਨਹੀਂ ਹੋਈ, ਪਰ ਭਰਜਾਈ ਨੇ ਹਮੇਸ਼ਾ ਮੈਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਦਿੱਤਾ। ਭਰਜਾਈ ਮੇਰਾ ਦੁੱਖ ਦਰਦ ਸਮਝਦੀ ਸੀ, ਪਰ ਉਹ ਵੀ ਬੇਵੱਸ ਸੀ। ਜ਼ਿੰਦਗੀ ਜਿਉਣ ਦਾ ਸੁਪਨਾ ਮੈਂ ਕਿ ਜਿਵੇਂ ਤਾਰੋ ਨਾਲ ਹੀ ਵੇਖ ਚੁੱਕਾ ਸੀ। ਕਿਤੇ ਹੋਰ ਵਿਆਹ ਕਰਾਉਣਾ ਤਾਂ ਤੋਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਇੱਕ ਦਿਨ ਅਚਾਨਕ ਜਿੰਦਰ ਘਰ ਆਇਆ ਤਾਂ ਉਸਨੇ ਦੱਸਿਆ ਕਿ ਉਸ ਰਾਤ ਵਾਲੀ ਮੁਲਾਕਾਤ ਤੇਰੇ ਤਾਏ ਨੇ ਵੇਖ ਲਈ ਸੀ। ਉਸੇ ਨੇ ਹੀ ਦਿਆਲੇ ਛੜੇ ਨੂੰ ਇਹ ਗੱਲ ਸਾਰੇ ਪਿੰਡ ਵਿੱਚ ਫੈਲਾਉਣ ਲਈ ਕਹੀ ਸੀ, ਤਾਂ ਕਿ ਤੇਰੇ ਬਾਪੂ ਤੋਂ ਤੇਰਾ ਤਾਇਆ ਤੇ ਛੜਾ ਦਿਆਲਾ ਛੜਾ ਬਦਲਾ ਲੈ ਸਕਣ। ਪਰ ਉਹਨਾਂ ਦੀ ਅੰਦਰਲੀ ਜ਼ਹਿਰ ਇੱਥੇ ਹੀ ਖਤਮ ਨਹੀਂ ਹੋਈ ਸੀ ਤੇ ਅਖੀਰ ਇੱਕ ਦਿਨ ਭਾਣਾ ਵਰਤ ਗਿਆ। ਤਾਏ ਵੱਲੋਂ ਕੁਝ ਬੰਦਿਆਂ ਸਮੇਤ ਖੇਤ ਸਾਂਝੀ ਪੈਲੀ ਵਿੱਚ ਕੰਮ ਕਰਦਿਆਂ ਵੱਡੇ ਭਰਾ ਨੂੰ ਘੇਰ ਲਿਆ ਤੇ ਕੁੱਟਮਾਰ ਕਰਦਿਆਂ ਕੁਝ ਅਜਿਹੀਆਂ ਗੁੱਝੀਆਂ ਸੱਟਾਂ ਲੱਗੀਆਂ ਕਿ ਵੱਡਾ ਬਾਈ ਦਮ ਤੋੜ ਗਿਆ। ਘਰ ਵਿੱਚ ਛੱਥਰ ਸੱਥਰ ਵਿਛ ਗਏ। ਭਰਜਾਈ ਤਾਂ ਸਦਮੇ ਨਾਲ ਜਿਵੇਂ ਗੁੰਮ-ਸੁੰਮ ਜਿਹੀ ਹੋ ਗਈ ਹੋਵੇ। ਸਭ ਲਈ ਇਹ ਘਾਟਾ ਬਰਦਾਸ਼ਤ ਕਰਨਾ ਬੜਾ ਔਖਾ ਸੀ। ਕੁਝ ਓਪਰੇ ਬੰਦਿਆਂ 'ਤੇ ਪਰਚਾ ਹੋ ਗਿਆ, ਪਰ ਤਾਇਆ ਬਰੀ ਕਰ ਦਿੱਤਾ। ਬੇਸ਼ੱਕ ਸਮਾਂ ਗੁਜ਼ਰਦਾ ਗਿਆ, ਪਰ ਜ਼ਖ਼ਮ ਉਸੇ ਤਰ੍ਹਾਂ ਅੱਲੇ ਸੀ। ਬਾਪੂ ਵੀ ਜਿਵੇਂ ਹੁਣ ਹਾਰ ਜਿਹਾ ਗਿਆ। ਸਾਰਾ ਦਿਨ ਵਿਹੜੇ ਵਿਚਕਾਰ ਮੰਜਾ ਡਾਹੀ ਪਿਆ ਰਹਿੰਦਾ। ਸ਼ਾਇਦ ਸੋਚਦਾ ਹੋਵੇ ਕਿ ਫੋਕੀਆਂ ਅਣਖਾਂ ਤੇ ਜ਼ਮੀਨਾਂ ਨੇ ਘਰ ਪੱਟ ਦਿੱਤਾ। ਭਰ ਜਵਾਨੀ ਵਿੱਚ ਵਿਧਵਾ ਹੋਈ ਭਰਜਾਈ ਮੈਥੋਂ ਵੇਖੀ ਨਹੀਂ ਸੀ ਜਾਂਦੀ। ਉਹ ਸਾਰਾ ਦਿਨ ਗੁੰਮ-ਸੁੰਮ ਪਈ ਰਹਿੰਦੀ। ਪਰ ਹੁਣ ਘਰ ਵਾਲਿਆਂ ਵੱਲੋਂ ਜੋ ਫੈਸਲਾ ਲਿਆ ਗਿਆ ਸੀ, ਉਹ ਮੇਰੇ ਲਈ ਕਿਸੇ ਵੀ ਹਾਲਾਤ ਵਿੱਚ ਮਨਜ਼ੂਰ ਕਰਨਾ ਔਖਾ ਸੀ। ਘਰ ਵਿੱਚ ਭਰਜਾਈ ਦੇ ਪੇਕਿਆਂ ਨੇ ਵੀ ਮੇਰੇ ਸਿਰ ਪੱਗ ਬੰਨ੍ਹਣ ਲਈ ਕਹਿ ਦਿੱਤਾ। ਉਹ ਜਿਹੜੀ ਭਰਜਾਈ ਨੂੰ ਮੈਂ ਮਾਵਾਂ ਵਾਂਗ ਸਮਝਿਆ, ਉਸ ਨਾਲ ਭਲਾ ਮੈਂ ਕਿਵੇਂ ਵਿਆਹ ਕਰਵਾ ਲਵਾਂ? ਤੇ ਇੰਨਾ ਆਖ ਮੇਰੀਆਂ ਧਾਹਾਂ ਨਿਕਲ ਗਈਆਂ। ਹੁਣ ਹਰ ਪਾਸੇ ਹਨੇਰਾ ਹੀ ਦਿਖਾਈ ਦੇ ਰਿਹਾ ਸੀ। ਘਰ ਵਿੱਚ ਮੜ੍ਹੀਆਂ ਵਾਂਗ ਇਕਾਂਤ ਫੈਲ ਗਈ ਸੀ। ਬਾਪੂ ਦੀ ਉਹ ਅਣਖ, ਗਰੂਰ, ਸਰਪੰਚੀ ਸਭ ਕੁਝ ਖਤਮ ਹੋ ਗਈ। ਇੱਕ ਦਿਨ ਤਾਇਆ ਫਿਰ ਘਰ ਆਣ ਵੜਿਆ। "ਓਏ ਜਾਗਰ ਸਿਆਂ, ਹੁਣ ਕਾਹਦੀ ਮੇਰੀ ਮੇਰੀ ਕਰਦਾ? ਇੱਕ ਤਾਂ ਮਰ ਮੁੱਕ ਗਿਆ ਤੇ ਆਹ ਦੂਜਾ ਕਿਸੇ ਕੰਮ ਦਾ ਨਹੀਂ। ਬੰਦਾ ਜ਼ਮੀਨ ਜਾਇਦਾਦ ਆਪਣੇ ਪੁੱਤਾਂ ਤੇ ਅਗਾਂਹ ਆਪਣੇ ਪੋਤਿਆਂ ਨੂੰ ਵੰਡਦਾ, ਤੇਰਾ ਵੰਸ਼ ਤਾਂ ਖਤਮ ਹੋ ਗਿਆ। ਓਏ ਜਿਹੜੀ ਉਹ ਸਾਂਝੀ ਜ਼ਮੀਨ ਐ, ਉਹ ਮੇਰੇ ਨਾਂ ਕਰ ਦੇ, ਇਸੇ ਵਿੱਚ ਹੀ ਭਲਾਈ ਐ।" ਬੇਸ਼ੱਕ ਤਾਇਆ ਹੰਕਾਰ ਨਾਲ ਭਰਿਆ ਪਿਆ ਸੀ, ਪਰ ਬਾਪੂ ਇੱਕ ਸ਼ਬਦ ਨਾ ਬੋਲਿਆ। ਸ਼ਾਇਦ ਸਮੇਂ ਦੀ ਮਾਰ ਨੇ ਬਾਪੂ ਨੂੰ ਬੇਜਾਨ ਜਿਹਾ ਕਰ ਦਿੱਤਾ। ਸਮਾਂ ਬੀਤਦਾ ਗਿਆ। ਬੇਸ਼ੱਕ ਸਾਲ ਬੀਤ ਗਿਆ ਸੀ, ਪਰ ਘਰ ਦੇ ਹਾਲਾਤ ਉਹੀ ਸੀ। ਮੇਰੇ ਲਈ ਵੀ ਜਿਵੇਂ ਜ਼ਿੰਦਗੀ ਰੁਕ ਗਈ ਹੋਵੇ। ਸਾਰਾ ਦਿਨ ਗੁੰਮ-ਸੁੰਮ ਜਿਹੇ ਰਹਿਣਾ। ਅਚਾਨਕ ਇੱਕ ਦਿਨ ਜਿੰਦਰ ਫਿਰ ਦੌੜਿਆ ਘਰ ਆਇਆ।
ਉਸ ਦੇ ਚਿਹਰੇ 'ਤੇ ਅਜੀਬ ਜਿਹੀ ਖੁਸ਼ੀ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ, ਬਲਦਾਂ ਦੇ ਗਲਾਂ ਦੀਆਂ ਟੱਲੀਆਂ ਦੀ ਟਣ-ਟਣ ਦਰਵਾਜ਼ੇ ਤੱਕ ਆਉਣ ਲੱਗੀ। ਅੱਜ ਫੇਰ ਆਪ ਮੁਹਾਰੇ ਹੀ ਮੈਂ ਬੂਹੇ ਵੱਲ ਭੱਜਿਆ ਤੁਰਿਆ। ਕਾਫ਼ਲੇ ਬਰੂਹਾਂ 'ਤੇ ਆਣ ਰੁਕ ਗਏ। ਉਹੀ ਗੱਡੀਆਂ ਵਾਲੀ ਛਿੰਦੀ ਆਣ ਵਿਹੜੇ ਵਿੱਚ ਰੁਕ ਬੋਲੀ, "ਵੇ ਸਰਦਾਰਾ!" ਆਵਾਜ਼ ਸਾਰੇ ਵਿਹੜੇ ਵਿੱਚ ਗੂੰਜ ਉੱਠੀ। ਅੱਜ ਛਿੰਦੀ ਦੀ ਆਵਾਜ਼ ਵਿੱਚ ਕੋਈ ਮਿੰਨਤ-ਤਰਲਾ ਨਹੀਂ ਸੀ, ਕੋਈ ਅਜੀਬ ਜਿਹਾ ਜਲੌਅ ਭਰਿਆ ਸੀ। ਬਾਪੂ ਵੀ ਆਣ ਛਿੰਦੀ ਦੇ ਸਾਹਮਣੇ ਆ ਖਲੋ ਗਿਆ, ਪਰ ਬੋਲਿਆ ਕੁਝ ਨਹੀਂ। "ਸਰਦਾਰਾ, ਤੇਰੇ 'ਤੇ ਜੋ ਬੀਤੀ, ਮੈਨੂੰ ਸਭ ਪਤਾ ਏ ਤੇ ਤੇਰੇ ਨਾਲ ਦੁੱਖ ਵੀ ਏ। ਪਰ ਸਰਦਾਰਾ, ਆਹ ਫੋਕੀਆਂ ਅਣਖਾਂ ਤੇ ਜ਼ਮੀਨਾਂ ਜਾਇਦਾਦਾਂ ਨਾਲ ਕੋਈ ਵੱਡਾ ਨਹੀਂ ਹੁੰਦਾ ਤੇ ਨਾ ਹੀ ਇਹ ਜ਼ਮੀਨਾਂ ਜਾਇਦਾਦਾਂ ਨਾਲ ਹੀ ਜਾਣੀਆਂ। ਸਰਦਾਰਾ, ਅਸੀਂ ਵੀ ਤੁਹਾਡੇ ਵਰਗੇ ਹੀ ਹਾਂ। ਕੀ ਹੋਇਆ ਤੁਸੀਂ ਮਹਿਲਾਂ ਵਿੱਚ ਰਹਿੰਦੇ ਹੋ ਤੇ ਅਸੀਂ ਦਰ-ਦਰ ਭਟਕਦੇ ਹਾਂ, ਪਰ ਹੈ ਤਾਂ ਇਨਸਾਨ ਹੀ, ਇੱਕੋ ਰੱਬ ਦੇ ਬਣਾਏ ਹੋਏ। ਜਦੋਂ ਰੱਬ ਨੇ ਕੋਈ ਫ਼ਰਕ ਨਹੀਂ ਰੱਖਿਆ ਤਾਂ ਬੰਦੇ ਨੂੰ ਕਿਸ ਨੇ ਹੱਕ ਦਿੱਤਾ ਏ ਭੇਦਭਾਵ ਕਰਨ ਦਾ?" ਸਮੇਂ ਦੀ ਮਾਰ ਨੇ ਜਾਗਰ ਨੂੰ ਅੱਜ ਹੱਥ ਬੰਨ੍ਹਣ ਲਈ ਮਜਬੂਰ ਕਰ ਦਿੱਤਾ। "ਨਾ ਸਰਦਾਰਾ ਨਾ, ਅੱਜ ਹੱਥ ਬੰਨ੍ਹਣ ਦਾ ਸਮਾਂ ਨਹੀਂ ਏ। ਆਹ ਵਧਾ ਆਪਣੇ ਹੱਥ ਅੱਗੇ ਤੇ ਸਾਂਭ ਆਪਣਾ ਵਾਰਿਸ।" ਛਿੰਦੀ ਨੇ ਚੁੰਨੀ ਦੇ ਲੜ ਨੂੰ ਇੱਕ ਪਾਸੇ ਕਰ ਮਾਸੂਮ ਜਿਹਾ ਨਿੱਕਾ ਬੱਚਾ ਜਾਗਰ ਸਿੰਘ ਦੇ ਹੱਥਾਂ ਵਿੱਚ ਦੇ ਦਿੱਤਾ। ਘਰ ਦੇ ਅੰਦਰ ਤਾਰੋ ਵੀ ਪਹੁੰਚ ਚੁੱਕੀ ਸੀ। ਮੈਂ ਤਾਰੋ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਰੁਸ਼ਨਾ ਉੱਠੀਆਂ। "ਹਾਂ ਸਰਦਾਰਾ, ਇਹ ਕੋਈ ਓਪਰਾ ਨਹੀਂ, ਤੇਰਾ ਪੁੱਤ ਦਾ ਅੰਸ਼ ਏ।" ਮੇਰੇ ਲਈ ਇਹ ਸਭ ਕੁਝ ਇੱਕ ਸੁਪਨੇ ਵਾਂਗ ਵਾਪਰਿਆ, ਪਰ ਸਭ ਸੱਚ ਸੀ। ਬਾਪੂ ਦੀਆਂ ਅੱਖਾਂ ਭਰ ਆਈਆਂ। ਸਭ ਜਾਤ-ਪਾਤ, ਊਚ-ਨੀਚ ਦੀਆਂ ਕੰਧਾਂ ਅੱਜ ਡਿੱਗ ਪਈਆਂ। ਘਰ ਦੇ ਵਾਰਿਸ ਨੂੰ ਹਿੱਕ ਨਾਲ ਲਾ ਮਹਿਸੂਸ ਹੋਇਆ ਜਿਵੇਂ ਜਾਗਰ ਵਿੱਚ ਫਿਰ ਤੋਂ ਜਾਨ ਪੈ ਗਈ ਹੋਵੇ। ਉਹ ਉਸ ਦਾ ਮਰ ਮੁੱਕ ਗਿਆ ਪੁੱਤ ਜਿਵੇਂ ਫੇਰ ਵਾਪਸ ਆ ਗਿਆ ਹੋਵੇ। ਪਤਾ ਨਹੀਂ ਬਾਪੂ ਵਿੱਚ ਅਜਿਹੀ ਕਿਹੜੀ ਤਾਕਤ ਆ ਗਈ ਜਿਸ ਨੇ ਤਾਏ ਦੇ ਘਰ ਵੱਲ ਮੂੰਹ ਕਰ ਉੱਚੀ ਆਵਾਜ਼ ਵਿੱਚ ਕਿਹਾ, "ਓਏ ਆਹ ਵੇਖ ਮੇਰਾ ਵਾਰਿਸ, ਮੇਰੀ ਜਾਇਦਾਦ। ਜਾ ਲੈ ਜਾ ਜੋ ਤੂੰ ਜ਼ਮੀਨ ਲੈਣੀ ਏ।" ਬਾਪੂ ਨੇ ਵੀ ਆਣ ਤਾਰੋ ਦੇ ਸਿਰ ਹੱਥ ਧਰ ਦਿੱਤਾ। ਹੌਲੀ-ਹੌਲੀ ਉਹ ਮੁਹੱਬਤਾਂ ਦੇ ਕਾਫ਼ਲੇ ਟੇਢੀ-ਮੇਢੀ ਡੰਡੀ ਤੋਂ ਹੁੰਦਾ ਹੋਇਆ ਪਿੰਡੋਂ ਬਾਹਰ ਚਲਾ ਗਿਆ ਤੇ ਪਿੱਛੇ ਉੱਡਦੀ ਰਹਿ ਗਈ ਧੂੜ, ਜਿਸ ਵਿੱਚੋਂ ਧੁੰਦਲਾ-ਧੁੰਦਲਾ ਭਵਿੱਖ ਦਿਸਣ ਲੱਗਿਆ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।